ਤੁਸੀਂ ਦੇਖ ਰਹੇ ਹੋ Punjab ਇਸ ਵੇਲੇ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੁਣ ਤੱਕ ਦੀਆਂ ਚੋਣਵੀਆਂ ਖਬਰਾਂ ਤੇ। Khaira ਨੇ ਬਣਾਈ ਪਾਰਟੀ, Punjab ਦੀ ਸਿਆਸਤ ਗਰਮਾਈ। Punjab ਵਿੱਚ ਬਣਿਆ ਤ੍ਰਿਕੋਣੇ ਮੁਕਾਬਲੇ ਦਾ ਮਾਹੌਲ। ਲੁਧਿਆਣਾ, ਬਠਿੰਡਾ, ਸੰਗਰੂਰ, ਫਰੀਦਕੋਟ ਤੇ ਫਤਿਹਗੜ੍ਹ ਸਾਹਿਬ ਵਿੱਚ Khaira ਦੇ ਸਕਦੇ ਨੇ ਕਰੜੀ ਟੱਕਰ। ਲੋਕ ਸਭਾ ਚੋਣਾਂ ਦੇ ਲਈ ਬੇਅਦਬੀ ਤੇ Punjab ਦੇ ਮੁੱਦਿਆਂ ਤੇ ਹੋ ਸਕਦੀ ਹੈ ਗੰਭੀਰ ਸਿਆਸਤ। ਰਾਜਨੀਤਿਕ ਮਾਹਰ ਤੇ ਸੀਨੀਅਰ ਪੱਤਰਕਾਰ ਮੰਨ ਰਹੇ ਨੇ Khaira ਨੂੰ ਲੋਕ ਸਭਾ ਚੋਣਾਂ ਲਈ ਵੱਡੀ ਉਮੀਦ ਤੇ ਬਠਿੰਡਾ ਤੋਂ Khaira ਲੜ ਸਕਦੇ ਨੇ ਲੋਕ ਸਭਾ ਦੀਆਂ ਚੋਣਾਂ। Sukhbir Badal ਨੇ ਇੱਕ ਵਾਰ ਫਿਰ Captain Amrinder Singh ਖਿਲਾਫ ਖੋਲ੍ਹਿਆ ਮੋਰਚਾ, ਕਿਹਾ Captain ਦੇ ਖਿਲਾਫ ਜਾਣਗੇ ਅਦਾਲਤ ਦੇ ਵਿੱਚ। Sukhbir Badal ਨੇ ਕਿਹਾ Captain ਕਰਨ ਸਾਫ਼ ਕਿ ਉਹ ਕਿਸ ਨਾਲ ਖੜੇ ਨੇ, ਗਾਂਧੀ ਪਰਿਵਾਰ ਨਾਲ ਜਾਂ Punjab ਦੇ ਲੋਕਾਂ ਨਾਲ। ਕਰਤਾਰਪੁਰ ਕੋਰੀਡੋਰ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਮਗੀ ਸਿਆਸਤ। ਵੱਖੋ ਵੱਖਰੇ ਆਗੂਆਂ ਦੇ ਬਿਆਨਾਂ ਤੋਂ ਬਾਅਦ ਕਰਤਾਰਪੁਰ ਕੋਰੀਡੋਰ ਤੇ ਸਿਆਸਤ ਨਾ ਕਰਨ ਦੀ ਹੋਈ ਅਪੀਲ। ਸਿਆਸੀ ਆਗੂਆਂ ਨੇ ਕੀਤੀ ਧਰਮ ਨੂੰ ਸਿਆਸਤ ਤੋਂ ਅਲੱਗ ਰੱਖਣ ਦੀ ਅਪੀਲ। ਤੇ ਰਾਹੁਲ ਗਾਂਧੀ ਨੇ ਇੱਕ ਵਾਰ ਫਿਰ ਤੋਂ ਮੋਦੀ ਸਰਕਾਰ ਨੂੰ ਲਿਆ ਕਰੜੇ ਹੱਥੀਂ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਲਗਾਏ ਰਾਫੇਲ ਮਾਮਲੇ ਦੇ ਵਿੱਚ ਚੁੱਪ ਰਹਿਣ ਦੇ ਆਰੋਪ। ਕਾਂਗਰਸ ਦਾ ਕੀਤਾ ਗੁਣਗਾਨ, ਕਿਹਾ ਤਿੰਨ ਰਾਜਾਂ ਵਿੱਚ ਕਿਸਾਨਾਂ ਦੇ ਕਰਜ਼ੇ ਕੀਤੇ ਮਾਫ। ਰਾਹੁਲ ਗਾਂਧੀ ਨੇ ਕੇਂਦਰ ਸਰਕਾਰ ਨੂੰ ਦਿੱਤੀ ਚੇਤਾਵਨੀ, ਕਿਹਾ ਸਰਕਾਰ ਨੂੰ ਕਰਨੇ ਪੈਣਗੇ ਸਾਰੇ ਕਿਸਾਨਾਂ ਦੇ ਕਰਜ਼ੇ ਮਾਫ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ Sukhpal Khaira ਦੀ ਨਵੀਂ ਬਣੀ ਪਾਰਟੀ ਦੀ। Sukhpal Khaira ਦੁਆਰਾ ਪਾਰਟੀ ਦੇ ਐਲਾਨ ਤੋਂ ਬਾਅਦ Punjab ਦੀਆਂ ਲਗਭਗ ਸਾਰੀਆਂ ਹੀ ਲੋਕ ਸਭਾ ਸੀਟਾਂ ਦੇ ਵਿੱਚ ਤ੍ਰਿਕੋਣੇ ਮੁਕਾਬਲੇ ਦੀ ਸੰਭਾਵਨਾ ਪੈਦਾ ਹੋ ਗਈ ਹੈ। ਪਟਿਆਲਾ, ਸੰਗਰੂਰ, ਬਠਿੰਡਾ, ਫਤਿਹਗੜ੍ਹ ਸਾਹਿਬ ਵਰਗੇ ਹਲਕਿਆਂ ਦੇ ਵਿੱਚ Sukhpal Khaira ਦੀ ਪਾਰਟੀ ਵਿਰੋਧੀਆਂ ਨੂੰ ਕਰੜੀ ਟੱਕਰ ਦੇ ਸਕਦੀ ਹੈ। ਪਾਰਟੀ ਦੇ ਐਲਾਨ ਤੋਂ ਬਾਅਦ Punjab ਦਾ ਸਿਆਸੀ ਮਾਹੌਲ ਪੂਰੀ ਤਰ੍ਹਾਂ ਨਾਲ ਗਰਮਾ ਗਿਆ ਹੈ।
ਇਨਰ ਪਾਰਟੀ ਡੈਮੋਕ੍ਰੇਸੀ ਜਦੋਂ ਦੀ ਐਂਟੀ ਡਿਫੈਕਸ਼ਨ ਲਾਅ ਹੈ, ਖਤਮ ਹੋ ਚੁੱਕੀ ਹੈ ਔਰ ਜਿਹੜੇ ਵੀ ਪ੍ਰਧਾਨ ਨੇ ਅੱਜ ਪਾਰਟੀਆਂ ਦੇ, ਉਹ ਤਾਨਾਸ਼ਾਹ ਨੇ, ਉਹ ਡਿਕਟੇਟਰ ਬਣ ਚੁੱਕੇ ਨੇ। ਉਸੇ ਹੀ ਛੜੀ ਨੂੰ ਵਰਤ ਕੇ ਨਾ ਕਰਨਾ ਚਾਹੁੰਦੇ। ਮੈਂ ਨਹੀਂ ਚਾਹੁੰਦਾ ਕਿ ਸਾਡੇ ਕਿਸੇ ਗਲਤ ਫੈਸਲੇ ਦੇ ਨਾਲ Sukhbir Singh Badal Punjab ਦਾ ਵਿਰੋਧੀ ਧਿਰ ਦਾ ਲੀਡਰ ਬਣੇ।
ਉਹਨਾਂ ਨੂੰ ਤਾਂ ਨਫ਼ਰਤ ਦੀ ਭਾਵਨਾ ਨਜ਼ਰ ਨਹੀਂ ਨਾ ਆ ਰਿਹਾ। ਜਦੋਂ ਬੰਦਾ ਨਫ਼ਰਤ ਕਰਦਾ ਨਾ, ਉਹ ਅੰਧਾ ਹੋ ਜਾਂਦਾ, ਉਹਦੇ ਅੱਗੇ ਨਾ ਫਿਰ ਪਰਦਾ ਪੈ ਜਾਂਦਾ ਵਾ।
Sukhpal Khaira ਦੀ ਨਵੀਂ ਪਾਰਟੀ ਬਣਨ ਤੋਂ ਬਾਅਦ ਹੁਣ ਇਸ ਗੱਲ ਦੀ ਸੰਭਾਵਨਾ ਪੈਦਾ ਹੋ ਗਈ ਹੈ ਕਿ Punjab ਦੀ ਸਿਆਸਤ ਦੇ ਵਿੱਚ ਉਹ ਸਾਰੇ ਮੁੱਦੇ ਭਾਰੀ ਰਹਿਣਗੇ ਜਿਨ੍ਹਾਂ ਮੁੱਦਿਆਂ ਨੂੰ Sukhpal Khaira ਨੇ ਲੀਡਰ ਆਫ ਆਪੋਜੀਸ਼ਨ ਵਜੋਂ ਚੁੱਕਿਆ ਸੀ। ਇਹ ਸੰਭਾਵਨਾ ਹੈ ਕਿ ਬੇਅਦਬੀ, ਭ੍ਰਸ਼ਟਾਚਾਰ ਤੇ Punjab ਦੇ ਪਾਣੀਆਂ ਵਰਗੇ ਮੁੱਦਿਆਂ ਤੇ ਰਾਜਨੀਤੀ ਦਾ ਇੱਕ ਨਵਾਂ ਦੌਰ ਸ਼ੁਰੂ ਹੋ ਸਕਦਾ ਹੈ।
ਲੇਕਿਨ ਕੇਵਲ ਤੇ ਕੇਵਲ ਲੁੱਟ ਤੇ ਕੁੱਟ ਦੀ ਨੀਤੀ ਨੂੰ ਜਾਰੀ ਰੱਖਦੇ ਹੋਏ ਹਜ਼ਾਰਾਂ ਕਰੋੜਾਂ ਰੁਪਏ ਦੇ ਮਾਲਕ ਬਣ ਗਏ ਭਰਾਓ। ਅਫਸੋਸ ਨਾਲ ਕਹਿਣਾ ਪੈਂਦਾ ਕਿ Captain Amrinder Singh ਤੋਂ ਲੋਕਾਂ ਨੂੰ ਉਮੀਦ ਸੀ, ਪਰ ਪਿਛਲੇ ਇੱਕੀ ਮਹੀਨਿਆਂ ਦੇ ਰਾਜ ਵਿੱਚ ਕੇਵਲ ਪੱਗਾਂ ਦੇ ਝੰਡਿਆਂ ਦੇ ਰੰਗ ਬਦਲੇ ਨੇ। ਉਹੀ ਕਰਪਸ਼ਨ, ਉਹੀ ਮਾਫੀਆ ਦਾ ਰਾਜ, ਉਹੀ ਬਦਲਾਖੋਰੀ ਦੀ ਰਾਜਨੀਤੀ, ਉਹੀ ਪੁਲਿਸ ਦਾ ਦੁਰਉਪਯੋਗ, ਉਹੀ ਪੰਚਾਇਤਾਂ ਦੀ ਜ਼ਮੀਨੀ ਪੱਧਰ ਦੀ ਗ੍ਰਾਸ ਰੂਟ ਡੈਮੋਕ੍ਰੇਸੀ ਦਾ ਘਾਣ, ਸਾਰਾ ਕੁਝ ਉਹੀ ਜੋ ਪਿਛਲੇ ਦਸ ਸਾਲ ਅਕਾਲੀ ਦਲ ਨੇ ਰਾਜ ਦਿੱਤਾ, ਐਨ ਉਹੀ ਰਾਜ ਉਸ ਨੂੰ ਪਰਪਟਰੇਟ, ਕੰਟੀਨਿਊ ਫਾਰਵਰਡ, ਉਸ ਦੀ ਉਸ ਦੀ ਲੈਗੇਸੀ ਨੂੰ ਅੱਗੇ ਲਿਜਾ ਕੇ Captain Amrinder Singh ਨੇ ਸਾਡੇ Punjab ਦੀ ਤਬਾਹੀ ਦੇ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ। ਤਿੰਨ ਉਦਾਹਰਣ ਮੈਂ ਦੇ ਸਕਦਾ ਜਿਹਦੇ ਨਾਲ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ Punjab ਜਿਹੜਾ ਇਸ ਦੇਸ਼ ਦਾ ਨੰਬਰ ਇੱਕ ਸੂਬਾ ਸੀਗਾ, ਅੱਜ ਉਹ ਬਿਲਕੁਲ ਕ੍ਰੈਸ਼ ਕਰ ਚੁੱਕਾ ਵਾ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ Punjab ਦੇ ਸਾਬਕਾ ਉਪ ਮੁੱਖ ਮੰਤਰੀ Sukhbir Singh Badal ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜਨਰਲ ਵਰਗ ਦੇ ਲਈ ਦਸ ਪਰਸੈਂਟ ਰਾਖਵੇਂ ਕਰਨ ਦੇ ਲਈ ਧੰਨਵਾਦ ਕੀਤਾ ਹੈ। ਉਹਨਾਂ ਨੇ ਕਿਹਾ ਕਿ Captain Amrinder Singh ਨੇ ਨੌਜਵਾਨਾਂ ਦੇ ਨਾਲ ਮੋਬਾਈਲ ਫੋਨ ਦੇਣ ਦਾ ਝੂਠਾ ਵਾਅਦਾ ਕੀਤਾ ਤੇ ਨਾਲ ਹੀ ਕਿਸਾਨਾਂ ਦੇ ਕਰਜ਼ੇ ਮਾਫੀ ਦੇ ਮੁੱਦੇ ਤੇ ਵੀ Sukhbir Singh Badal ਨੇ Captain Amrinder Singh ਤੇ ਇਲਜ਼ਾਮ ਲਗਾਏ ਨੇ। ਨਾਲ ਹੀ ਉਹਨਾਂ ਨੇ ਕਿਹਾ ਕਿ Captain Amrinder Singh ਦੇ ਖਿਲਾਫ ਮਾਮਲਾ ਦਰਜ ਹੋਣਾ ਚਾਹੀਦਾ ਹੈ ਤੇ ਉਹ ਖੁਦ Captain ਦੇ ਖਿਲਾਫ ਕੋਰਟ ਵਿੱਚ ਜਾਣਗੇ।
ਪ੍ਰੋਮਿਸ ਕਰਦਾ ਕਿ ਮੋਬਾਈਲ ਫੋਨ ਮੈਂ ਨੌਜਵਾਨਾਂ ਨੂੰ ਦੇਵਾਂਗਾ, ਜਿਹਦੇ ਨਾਂ ਤੇ ਬਾਈ ਨੇਮ ਅਗਰੀਮੈਂਟ ਹੋਇਆ। This is not a political statement, it is a written agreement, written affidavit. ਤੁਸੀਂ ਜਾਣਦੇ ਹੋ, ਸਾਡੀ ਸਰਕਾਰ ਆਈ ਸੀ ਉਦੋਂ ਅਸੀਂ ਐਫੀਡੇਵਿਟ ਬੰਦ ਕਰਤੇ ਸੀ। ਅਸੀਂ ਕਿਉਂ ਕੀ ਕਿਹਾ ਸੀ ਉਦੋਂ ਕਿ ਕੋਈ ਵੀ ਆਪਣੇ ਦਸਤਖਤ ਨਾਲ ਲਿਖ ਦੇ, ਤੁਸੀਂ ਆਪਣਾ ਡੈਥ ਸਰਟੀਫਿਕੇਟ ਆਪਣਾ ਆਪਣੇ ਅਥੈਂਟੀਕੇਟ ਕਰਨੇ ਹੈ, ਪਹਿਲੇ ਐਫੀਡੇਵਿਟ ਲੈਣਾ ਪੈਂਦਾ ਸੀਗਾ, ਕੋਈ ਐਫੀਡੇਵਿਟ ਦੇਣ ਦੀ ਲੋੜ ਨਹੀਂ। ਕੋਰਟ ਤੁਸੀਂ ਇਕੱਲਾ ਹੀ ਲਿਖਦੇ ਹੋ ਕਿ I so and so certify and that will be considered as law. Captain Amarinder Singh ਨੇ ਆ ਬਹੁਤ ਵੱਡਾ ਚਾਰ ਸੌ ਵੀਹ ਦਾ ਫਰਾਡ ਕੀਤਾ। Case should be registered against him, otherwise we will go to the court.
ਆ ਵੱਡਾ ਮੈਂ ਕਹਿੰਦਾ ਧੋਖਾ, ਧੋਖਾ means it's a fraud to the farmer, fraud to the youngsters. ਮੈਂ Captain ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਆਪਾਂ ਤੇ ਕਾਂਗਰਸ ਲੀਡਰਸ਼ਿਪ ਨੂੰ ਕਿ ਤੁਸੀਂ Punjab ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ, ਪੰਜਾਬੀਆਂ ਨੂੰ ਰਿਪਰੈਜ਼ੈਂਟ ਕਰਦੇ ਹੋ, ਕੋਈ ਪੰਜਾਬੀਆਂ ਨੇ, ਸਿੱਖ ਕੌਮ ਨੇ ਤੁਹਾਨੂੰ Punjab ਦਾ ਮੁੱਖ ਮੰਤਰੀ ਚੁਣਿਆ। ਫੈਸਲਾ ਕਰ ਲਓ ਕਿ ਤੁਸੀਂ ਮੁੱਖ ਮੰਤਰੀ Punjab ਦੇ ਆ, ਸਿੱਖ ਕੌਮ ਦੇ ਆ ਜਾਂ ਗਾਂਧੀ ਪਰਿਵਾਰ ਦੇ ਆ। ਤੁਹਾਡੀ ਲਾਇਲਟੀ Punjab ਪ੍ਰਤੀ ਹੈ ਕਿ ਗਾਂਧੀ ਪਰਿਵਾਰ ਤਰਫ ਹੈ? ਆਹ ਕੁਐਸਚਨ ਮੈਂ Captain ਨੂੰ ਪੁੱਛਣਾ ਚਾਹੁੰਦਾ। ਹਾਈ ਕੋਰਟਸ ਨੇ Captain Amrinder ਗਾਂਧੀ ਪਰਿਵਾਰ ਨੂੰ ਐਜ਼ ਅਕਿਊਜ਼ਡ ਕਹਿ ਦਿੱਤਾ ਹੈ ਉਹਨਾਂ ਦੀ ਜਿਹੜੀ ਉਹਨਾਂ ਦੀ ਜਿਹੜੀ ਹਾਈ ਕੋਰਟ ਦੇ ਆਰਡਰ ਨਾਲ। ਤੇ ਤੁਸੀਂ ਕਿਹਦੇ ਨਾਲ ਖੜਦੇ ਹੋ? ਪੰਜਾਬੀਆਂ ਨਾਲ ਖੜਦੇ ਹੋ, ਸਿੱਖ ਕੌਮ ਨਾਲ ਖੜਦੇ ਹੋ ਜਾਂ ਗਾਂਧੀ ਪਰਿਵਾਰ ਨਾਲ ਖੜਦੇ ਹੋ? ਆਹ Punjab ਦੀ ਜਨਤਾ ਜਾਣਨਾ ਚਾਹੁੰਦੀ ਹੈ।
ਕਰਤਾਰਪੁਰ ਕੋਰੀਡੋਰ ਦੇ ਉੱਪਰ ਵੱਖੋ ਵੱਖਰੇ ਸਿਆਸੀ ਆਗੂਆਂ ਦੁਆਰਾ ਲਗਾਤਾਰ ਬਿਆਨਬਾਜ਼ੀ ਹੋ ਰਹੀ ਹੈ। Punjab ਦੇ ਸੀਐਮ Captain Amrinder Singh ਦੁਆਰਾ ਬਿਆਨਾਂ ਤੋਂ ਬਾਅਦ ਹਰਸਿਮਰਤ ਕੌਰ Badal ਨੇ ਵੀ ਇਸ ਮੁੱਦੇ ਦੇ ਉੱਤੇ ਟਵੀਟ ਕੀਤਾ ਹੈ। ਉਧਰ Punjab ਦੇ ਵੱਖੋ ਵੱਖਰੇ ਆਗੂ ਵੀ ਇਸ ਗੱਲ ਦੀ ਅਪੀਲ ਕਰ ਰਹੇ ਨੇ ਕਿ ਇਸ ਮਾਮਲੇ ਦੇ ਉੱਤੇ ਸਿਆਸਤ ਨਾ ਕੀਤੀ ਜਾਵੇ, ਕਿਉਂਕਿ ਇਹ ਧਰਮ ਦਾ ਮਾਮਲਾ ਹੈ।
ਸੋ ਇਹ ਤਾਂ ਉਲਟਾ ਚੋਰ ਕੋਤਵਾਲ ਨੂੰ ਕੱਟਣ ਵਾ ਮਾਰਨ ਵਾਲੀ ਗੱਲ ਕਰ ਰਹੇ, ਜਿਹੜੇ Captain ਸਾਹਿਬ ਖੁਦ ਕਰਤਾਰਪੁਰ ਕੋਰੀਡੋਰ ਦੇ ਖਿਲਾਫ ਕਿੰਨਾ ਕੁਝ ਬੋਲਦੇ ਰਹੇ ਨੇ। ਸਿੱਖਾਂ ਦਾ ਸਾਥ ਦੇਣ ਦੇ ਬਜਾਏ ਇਹ ਹੋਰ ਭਾਸ਼ਾ ਬੋਲੀ ਜਾ ਰਹੇ ਨੇ। So he should not try and deflect. ਉਹ ਦੱਸਣ ਕਿ ਉਹਨਾਂ ਨੇ ਲੈਂਡ ਐਕੁਜੀਸ਼ਨ ਦਾ ਕਿਹੜਾ ਕੰਮ ਸ਼ੁਰੂ ਕੀਤਾ, ਉਹ ਜਵਾਬ ਦੇਣ। ਸਾਡਾ ਤਾਂ ਟੈਂਡਰ ਹੋ ਗਿਆ and the corridor work is on track.
ਤੇ ਮੈਂ ਸਮਝਦਾ ਵੀ ਇਹ 'ਤੇ ਕੋਈ ਸਿਆਸਤ ਨਹੀਂ ਹੋਣੀ ਚਾਹੀਦੀ। Captain ਸਾਹਿਬ ਨੂੰ ਅਸੀਂ ਬੇਨਤੀ ਕਰਾਂਗੇ, ਜਿਹੜੇ ਆ Punjab ਦੇ ਮੁੱਖ ਮੰਤਰੀ, ਉਹਨਾਂ ਨੂੰ ਅਸੀਂ ਕਵਾਂਗੇ, ਬੇਨਤੀ ਕਰਾਂਗੇ ਵੀ ਸਿਆਸਤ ਨਾ ਕਰਕੇ ਇਸ ਲਾਂਘੇ ਨੂੰ ਜਿਹੜਾ ਨਾ ਕੀਤਾ ਜਾਏ, ਕਿਉਂਕਿ ਇਹ ਸਿੱਖ ਕੌਮ ਦਾ ਸਵਾਲ ਆ, ਧਰਮ ਦਾ ਸਵਾਲ ਆ। ਔਰ ਮੈਂ ਸਮਝਦਾ ਵੀ ਉਹਨਾਂ Captain ਸਾਹਿਬ ਦਾ ਵੀ ਧੰਨਵਾਦ ਕਰਾਂਗੇ ਔਰ ਮੋਦੀ ਸਾਹਿਬ ਦਾ ਵੀ, ਸੈਂਟਰ ਦਾ ਵੀ ਕਰਾਂਗੇ, ਤਾਂ ਕਿ ਮਤਲਬ ਜਿਹੜਾ ਸਾਨੂੰ ਸੱਤਰ ਸਾਲ ਤੋਂ ਜਿਹੜੀਆਂ ਅਰਦਾਸਾਂ ਹੋ ਰਹੀਆਂ ਨੇ ਉਹਦਾ ਸਾਨੂੰ ਜਿਹੜਾ ਲਾਭ ਮਿਲੇ, ਅਸੀਂ ਜਾ ਕੇ ਦਰਸ਼ਨ ਕਰੀਏ।
ਸਭ ਤੋਂ ਪਹਿਲਾਂ ਤਾਂ ਮੈਂ ਜਿਹੜੀ ਸਿੱਖਾਂ ਦੀ ਚਿਰੋਕਣੀ ਮੰਗ ਸੀਗੀ, ਬੜੇ ਲੰਬੇ ਉੱਨੀ ਸੌ ਬਵੰਜਾ ਤੋਂ ਸਿੱਖ ਅਰਦਾਸ ਕਰਦਾ ਆ ਰਿਹਾ ਸੀ ਕਿ ਜੀ ਜਿਹੜਾ ਹੈਗੇ ਕਰਤਾਰ ਸਾਹਿਬ, ਕਰਤਾਰਪੁਰ ਸਾਹਿਬ ਜਿਹੜਾ ਹੈ ਉਹਨੂੰ ਲਾਂਘਾ ਬਣਨਾ ਚਾਹੀਦਾ, ਉੱਥੋਂ ਦੇ ਦਰਸ਼ਨ ਦਿਦਾਰੇ ਜਿਹੜੇ ਖੁੱਲ੍ਹੇ ਹੋਣੇ ਚਾਹੀਦੇ ਆ। ਮੋਦੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਨੇ ਪਾਕਿਸਤਾਨ ਨਾਲ ਗੱਲ ਕਰਕੇ ਇਸ ਮਸਲੇ ਨੂੰ ਹੱਲ ਕੀਤਾ ਅਤੇ ਇਹ ਜਿਹੜਾ ਹੈਗਾ ਲਾਂਘੇ ਦਾ ਇਨ ਪ੍ਰਿੰਸੀਪਲ ਰਸਤਾ ਜਿਹੜਾ ਹੈਗਾ ਉਹਦਾ ਫੈਸਲਾ ਹੋ ਚੁੱਕਾ ਅਤੇ ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲਾ ਜਿਹੜਾ ਗੁਰੂ ਜੀ ਦਾ ਪੰਜਵਾਂ ਜਿਹੜਾ ਪੰਜ ਸੌ ਪੰਜਾਹ ਸਾਲਾ ਹੈਗਾ, ਉਸ ਤੋਂ ਪਹਿਲਾਂ ਪਹਿਲਾਂ ਸੈਂਟਰ ਸਰਕਾਰ ਜਿੰਨੇ ਵੀ ਫੰਡਾਂ ਦੀ ਲੋੜ ਹੈਗੀ ਆ ਉਹਨੇ ਜਾਰੀ ਕਰਕੇ ਸਿੱਖ ਕੌਮ ਨੂੰ ਇਹ ਜਿਹੜਾ ਹੈਗਾ ਤੋਹਫਾ ਇਹ ਕੰਪਲੀਟ ਕਰਕੇ ਦਊਗੀ। ਇੰਨੀ ਸਾਨੂੰ ਪੂਰਨ ਆਸ ਆ ਪ੍ਰਧਾਨ ਮੰਤਰੀ ਤੋਂ।
Punjab ਵਿੱਚ ਕਾਂਗਰਸ ਦੇ ਬੁਲਾਰੇ ਰਾਜਕੁਮਾਰ ਵੇਰਕਾ ਨੇ ਆਮ ਆਦਮੀ ਪਾਰਟੀ ਦੇ ਉੱਪਰ ਬੇਅਦਬੀ ਦੇ ਮਾਮਲਿਆਂ ਤੇ ਸਿਆਸਤ ਕਰਨ ਦੇ ਇਲਜ਼ਾਮ ਲਗਾਏ ਨੇ। ਨਾਲ ਹੀ ਉਹਨਾਂ ਨੇ ਬੇਅਦਬੀ ਦੇ ਮਾਮਲਿਆਂ ਵਿੱਚ Punjab ਦੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ Singh Badal ਤੇ ਵੀ ਇਲਜ਼ਾਮ ਲਗਾਏ ਨੇ। Sukhpal Khaira ਦੀ ਨਵੀਂ ਪਾਰਟੀ ਬਾਰੇ ਪੁੱਛਣ ਤੇ ਵੀ ਉਹਨਾਂ ਨੇ ਮਜ਼ਾਕੀਆ ਲਹਿਜ਼ੇ ਦੇ ਵਿੱਚ ਜਵਾਬ ਦਿੱਤਾ। ਕੀ ਕਿਹਾ ਵੇਰਕਾ ਨੇ, ਆਓ ਦੇਖਦੇ ਹਾਂ।
ਆਦਮੀ ਪਾਰਟੀ ਦਾ ਵਜੂਦ ਜਿਹੜਾ ਹੈ, ਉਹ ਬਿਲਕੁਲ ਖਤਮ ਹੋਣ ਦੇ ਕਗਾਰ ਤੇ ਹੈ ਔਰ ਆਮ ਆਦਮੀ ਪਾਰਟੀ ਬਹਾਨੇਬਾਜ਼ੀਆਂ ਦੇ ਨਾਲ ਕਦੀ ਕਿਸੇ ਇਸ਼ੂ ਨੂੰ ਉਠਾਉਣ ਦੀ ਕੋਸ਼ਿਸ਼ ਕਰਦੀ ਹੈ ਔਰ ਆਪਣੇ ਆਪ ਦਾ ਪਾੜਾ ਖਤਮ ਨਹੀਂ ਹੋ ਰਿਹਾ ਤੇ ਇੱਕ ਦੂਸਰੇ ਦੇ ਉੱਪਰ ਇਲਜ਼ਾਮ ਲਗਾਉਣ ਤੋਂ ਇਲਾਵਾ ਆਮ ਆਦਮੀ ਪਾਰਟੀ ਨੂੰ ਕੋਈ ਕੰਮ ਨਹੀਂ ਹੈ। ਹੁਣ ਮੈਂ ਸਮਝਣਾ ਕਿ ਅੱਜ ਸਰਦਾਰ ਜੋਰਾ Singh ਹੋਰਾਂ ਦਾ ਇਹ ਕਾਂਗਰਸ ਪਾਰਟੀ ਦੇ ਉੱਪਰ ਸਵਾਲ ਕਰਨਾ ਕਿ ਅਗਰ ਜੇ ਇਦਾਂ ਨਾ ਕੀਤਾ ਜਾਂਦਾ ਤੇ Badal ਫੜਿਆ ਜਾਂਦਾ, ਜੇ ਉਦਾਂ ਕਰ ਲਿਆ ਜਾਂਦਾ ਤੇ ਸੁਖਬੀਰ Singh Badal ਫੜਿਆ ਜਾਂਦਾ, ਜੇਕਰ ਉਦਾਂ ਕਰ ਲਿਆ ਜਾਵੇ ਤੇ ਸੁਮੇਧ ਸੈਣੀ ਫੜ ਲਿਆ ਜਾਵੇ। ਲੇਕਿਨ ਮੈਂ ਇਹ ਗੱਲ ਕਵਾਂ ਕਿ ਇਹ ਲੋਕਤੰਤਰ ਹੈ, ਲੋਕ ਪ੍ਰਣਾਲੀ ਆ, ਇਹ ਦੇਸ਼ ਦੇ ਅੰਦਰ ਕਾਨੂੰਨ ਦਾ ਰਾਜ ਆ ਔਰ ਕਾਨੂੰਨ ਆਪਣਾ ਕੰਮ ਬਾਖੂਬੀ ਕਰ ਰਿਹਾ ਹੈ। ਔਰ ਅੱਜ ਜੇਕਰ ਇਹ ਬਾਦਲਾਂ ਦਾ ਚਿਹਰਾ ਨੰਗਾ ਹੋਇਆ, ਇਹ ਕਿਹਨੇ ਕੀਤਾ ਭਾਈ? ਇਹ ਕਾਂਗਰਸ ਪਾਰਟੀ ਨੇ ਔਰ ਕਾਂਗਰਸ ਪਾਰਟੀ ਦੀ ਸਰਕਾਰ Captain Amrinder Singh ਦੀ ਅਗਵਾਈ ਦੇ ਅੰਦਰ ਜਿਹੜੀ ਇਹ ਸਰਕਾਰ ਹੈ, ਇਸ ਨੇ ਬੇਨਕਾਬ ਕੀਤਾ ਹੈ। ਔਰ ਉਹ ਦਿਨ ਦੂਰ ਨਹੀਂ, ਬੜੀ ਜਲਦੀ ਤੁਹਾਨੂੰ ਦੇਖਣ ਨੂੰ ਮਿਲੇਗਾ ਕਿ ਹੁਣ ਬਹੁਤੇ ਦਿਨ ਇਹ ਬਾਦਲਾਂ ਦੀ ਬਾਹਰ ਜਗ੍ਹਾ ਨਹੀਂ, ਬੜੀ ਜਲਦੀ ਕਾਨੂੰਨ ਆਪਣਾ ਕੰਮ ਕਰੇਗਾ, ਸਕੰਜਾ ਕੱਸਿਆ ਜਾਏਗਾ। ਪਹਿਲੀ ਗੱਲ ਮੈਂ ਕਹਿਣਾ ਚਾਹਨਾ ਕਿ ਆਮ ਆਦਮੀ ਪਾਰਟੀ ਦੇ ਨਵੇਂ-ਨਵੇਂ ਸ਼ਾਮਲ ਹੋਏ ਜੋਰਾ Singh, ਜਸਟਿਸ ਜੋਰਾ Singh ਸਾਹਿਬ, ਉਹਨਾਂ ਨੇ ਇਸ ਗੱਲ ਦੇ ਵਾਸਤੇ ਕਾਂਗਰਸ ਪਾਰਟੀ ਦੇ ਉੱਪਰ ਜਿਹੜਾ ਇਲਜ਼ਾਮ ਲਗਾਇਆ, ਮੈਨੂੰ ਇਦਾਂ ਲੱਗਦਾ ਕਿ ਅਗਰ ਸਰਦਾਰ ਜੋਰਾ Singh ਹੋਰਾਂ ਦਾ ਨੂੰ ਜਿਸ ਤਰੀਕੇ ਦੇ ਨਾਲ ਜਲੀਲ ਕਰਕੇ Badal ਸਾਹਿਬ ਨੇ ਰਿਪੋਰਟ ਲੈਣ ਤੋਂ ਮਨਾ ਕੀਤਾ, ਪਹਿਲੇ ਉਹ Badal ਸਾਹਿਬ ਨੂੰ ਰਿਪੋਰਟ ਦੇਣ ਗਏ, ਉਹਨਾਂ ਰਿਪੋਰਟ ਨਹੀਂ ਲਈ।
ਬੇਅਦਬੀ ਮਾਮਲੇ ਤੇ ਜਾਂਚ ਕਰਨ ਵਾਲੇ ਜਸਟਿਸ ਜੋਰਾ Singh ਨੇ ਇੱਕ ਵਾਰ ਫਿਰ ਤੋਂ ਪੱਤਰਕਾਰ ਸੰਮੇਲਨ ਨੂੰ ਸੰਬੋਧਿਤ ਕਰਦੇ ਹੋਏ ਵੱਡੇ ਸਿਆਸੀ ਆਗੂਆਂ ਤੇ ਸਿਆਸੀ ਵਾਰ ਕੀਤੇ ਨੇ। ਉਹਨਾਂ ਨੇ ਕਿਹਾ ਕਿ ਸਰਕਾਰਾਂ ਦੁਆਰਾ ਬੇਅਦਬੀ ਮਾਮਲਿਆਂ ਤੇ ਆਈਆਂ ਰਿਪੋਰਟਾਂ ਤੇ ਗੌਰ ਦੇ ਨਾਲ ਕਾਰਵਾਈ ਨਹੀਂ ਕੀਤੀ ਜਾ ਰਹੀ। ਨਾਲ ਹੀ ਉਹਨਾਂ ਨੇ ਕਿਹਾ ਕਿ ਬੇਅਦਬੀ ਮਾਮਲਿਆਂ ਦੇ ਸ਼ੱਕੀ ਵਿਅਕਤੀਆਂ ਦੇ ਸਕੈਚ ਪੁਲਿਸ ਦੁਆਰਾ ਜਾਰੀ ਕੀਤੇ ਜਾਣੇ ਚਾਹੀਦੇ ਨੇ। ਹੋਰ ਕੀ ਕੀ ਕਿਹਾ ਜਸਟਿਸ ਜੋਰਾ Singh ਨੇ, ਆਓ ਦੇਖਦੇ ਹਾਂ।
ਜੋ ਵਿਕਟਮ ਹੈ, ਉਹ ਨੀਚੇ ਬੈਠਾ ਹੈਗਾ, ਪਾਠ ਕਰ ਰਿਹਾ। ਜੋ ਅਕਿਊਜ਼ਡ ਆ, ਜਿਹਨੇ ਅਸੇਲੈਂਟ ਹੈਗਾ, ਉਹ ਉੱਪਰ ਸਟੈਂਡਿੰਗ ਪੋਜੀਸ਼ਨ 'ਚ ਹੈ ਔਰ ਜੋ ਗੋਲੀ ਚੱਲੀ ਹੈ, ਉੱਪਰ ਤੋਂ ਨੀਚੇ ਦਾ ਡਾਇਰੈਕਸ਼ਨ ਹੈਗੀ ਹੈ ਔਰ ਕੰਟੈਕਟ ਕਲੋਜ਼ ਰੇਂਜ ਤੋਂ ਗੋਲੀ ਚੱਲੀ ਹੈਗੀ।
ਉਹ ਤਾਂ ਡਿਫੈਂਸਲੈਸ ਸੀ, ਨਾ ਉਹ ਕੋਈ ਪਾਠ ਕਰ ਰਹੇ ਸੀ, ਨਾ ਉਧਰੋਂ ਕੋਈ ਜ਼ਿਆਦਤੀ ਹੋਈ ਹੈ। ਪੁਲਿਸ ਨੇ ਨੇ ਗੋਲੀ ਚਲਾਈ ਹੈਗੀ ਹੈ। ਪੁਲਿਸ ਦਾ ਇੱਕ ਸਟੈਂਡ ਇਹ ਹੈ ਵੀ ਕੋਈ ਗੋਲੀ ਨਹੀਂ ਚੱਲੀ, ਰਿਕਾਰਡ ਦੇ ਮੁਤਾਬਕ ਕੋਈ ਗੋਲੀ ਨਹੀਂ ਚੱਲੀ, ਲੇਕਿਨ ਐਵੀਡੈਂਸ ਇਹ ਆਂਦਾ ਵੀ ਪੁਲਿਸ ਨੇ ਡਿਫੈਂਸ 'ਚ ਗੋਲੀ, ਪੁਲਿਸ ਦੇ ਇੱਕ ਵਰਸ਼ਨ ਆ ਵੀ ਅਸੀਂ ਡਿਫੈਂਸ ਚਲਾਈ ਹੈ, ਪਰ ਡਿਫੈਂਸ 'ਚ ਚਲਾਉਂਦੇ ਉੱਪਰੋਂ ਗੋਲੀ ਥੱਲੇ ਨੂੰ ਕਿਸ ਤਰ੍ਹਾਂ ਜਾਏਗੀ?
कुछ अ, कुछ नाम मेंशन किए हैं सर आपने, किन्हीं लोगों के नाम मेंशन किए हैं?
ਹਾਂ, ਪੁਲਿਸ ਵਾਲੇ ਜੋ ਜਿਨ੍ਹਾਂ ਦੇ ਨੈਗਲੀਜੈਂਸ ਸੀ, ਮੈਂ ਉਹਨਾਂ ਦੇ ਸਾਰਾ ਨਾਮ ਮੈਂਸ਼ਨ ਕੀਤੇ ਵਿੱਚ।
ये ये बड़े अधिकारी हैं क्या नाम? कौन कौन से नाम है सर?
ਜੋ ਮੌਕੇ ਤੇ ਸੀ, ਐਸਐਸਪੀ ਮੌਕੇ ਤੇ ਸੀ, ਡੀਆਈ ਮਤਲਬ ਡੀਐਸਪੀ ਸੀ, ਇੰਸਪੈਕਟਰ ਸੀ, ਉਹ ਸਾਰੇ ਜੋ ਜੋ ਮੌਕੇ ਤੇ ਹਾਜ਼ਰ ਸੀ, ਉਹਨਾਂ ਦੇ ਵਿੱਚ ਨਾਂ ਲੱਗੇ ਜਿਹਨੇ ਜਿਹੜੇ ਜੋ ਵੀ ਜਿਨ੍ਹਾਂ ਨੇ ਪ੍ਰੋਪਰਲੀ ਇਨਵੈਸਟੀਗੇਟ ਨਹੀਂ ਕੀਤਾ ਜਾਂ ਪ੍ਰੋਪਰਲੀ ਐਕਸ਼ਨ ਨਹੀਂ ਲਿਆ।
इनको इनको इशारा मिला था सर क्या ऊपर से?
ਉਹ ਤਾਂ ਅੰਡਰਸਟੂਡ ਹੀ ਹੈ, ਇਸ਼ਾਰੇ ਤੋਂ ਬਗੈਰ ਕਿਸ ਤਰ੍ਹਾਂ ਹੋ ਸਕਦਾ? ਤੁਸੀਂ ਉੱਪਰੋਂ ਜੇ ਇਸ਼ਾ- ਇਸ਼ਾਰਾ ਨਾ ਹੋਵੇ, ਕਿਸ ਤਰ੍ਹਾਂ ਨਾਲ ਕੀ ਉਹ ਕਰ ਸਕਦੇ? ਉਸ ਮੇਰੀ ਰਿਪੋਰਟ ਮੌਕੇ ਉਸ ਟਾਈਮ ਇਸ ਨੇ ਕਿਸੇ ਆਦਮੀ ਨੇ ਇਹ ਕੋਈ ਗੱਲ ਨਹੀਂ ਕੀਤੀ, ਕਿਸੇ ਦਾ ਆਦਮੀ ਨੇ ਨਾਂ ਨਹੀਂ ਲਿਆ ਗਿਆ। ਲੇਕਿਨ ਜਿਹੜੀ ਹੁਣ ਸੈਕੰਡ ਤੁਸੀਂ ਗੱਲ ਕਰ ਰਹੇ ਹੋ, ਸੈਕੰਡ ਕਮਿਸ਼ਨ ਦੀ ਗੱਲ ਕਰਦੇ ਆ ਵੀ ਅ, ਰਾਤ ਨੂੰ ਨਾ ਕੀ ਕੋਈ ਟੈਲੀਫੋਨ ਤੇ ਗੱਲ ਹੋਈ ਹੈ। ਰਾਤ ਨੂੰ ਟੈਲੀਫੋਨ ਤੇ ਗੱਲ ਉਹ ਜੇ ਹੋਈ ਹੈ ਤਾਂ ਹੀ can tell ਵੀ ਕੀ ਗੱਲ ਹੋਈ ਹੈ, ਕੀ ਨਹੀਂ ਹੋਈ। ਮੇਰੇ ਵਕਤ ਤਾਂ ਕਿਸੇ ਨੇ ਆਦਮੀ ਨੇ ਇਹ ਗੱਲ ਨਹੀਂ ਕਿਹਾ ਕਿ ਕਿਸੇ ਪੁਲਿਸ ਵਾਲੇ ਨੇ ਜਾਂ ਦੂ- ਕਿਸੇ ਪ੍ਰਾਈਵੇਟ ਆਦਮੀ ਨੇ, ਕਿਉਂਕਿ ਉਹ ਤਾਂ ਕੋਆਪਰੇਟ ਨਹੀਂ ਕਰ ਰਹੇ ਸੀਗੇ।
ਉਧਰ ਰਾਹੁਲ ਗਾਂਧੀ ਨੇ ਜੈਪੁਰ ਦੇ ਵਿੱਚ ਇੱਕ ਵੱਡੀ ਰੈਲੀ ਨੂੰ ਸੰਬੋਧਿਤ ਕੀਤਾ। ਇਸ ਰੈਲੀ ਦੇ ਰਾਹੀਂ ਰਾਹੁਲ ਗਾਂਧੀ ਨੇ ਤਿੰਨ ਰਾਜਾਂ ਦੇ ਵਿੱਚ ਕਾਂਗਰਸ ਦੀ ਜਿੱਤ ਤੋਂ ਬਾਅਦ ਲੋਕਾਂ ਦਾ ਧੰਨਵਾਦ ਕੀਤਾ। ਨਾਲ ਹੀ ਉਹਨਾਂ ਨੇ ਕਿਹਾ ਕਿ ਤਿੰਨਾਂ ਰਾਜਾਂ ਦੇ ਵਿੱਚ ਕਾਂਗਰਸ ਦੁਆਰਾ ਕਿਸਾਨਾਂ ਦਾ ਕਰਜ਼ਾ ਮਾਫ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਦੋ ਘੰਟਿਆਂ ਦੇ ਅੰਦਰ ਅੰਦਰ ਉਹਨਾਂ ਨੇ ਮੱਧ ਪ੍ਰਦੇਸ਼ ਦੇ ਵਿੱਚ ਕਿਸਾਨਾਂ ਦਾ ਕਰਜ਼ਾ ਮਾਫ ਕਰ ਦਿੱਤਾ ਹੈ। ਨਾਲ ਹੀ ਉਹਨਾਂ ਨੇ ਨਰਿੰਦਰ ਮੋਦੀ ਤੇ ਵੀ ਸਿਆਸੀ ਵਾਰ ਕੀਤਾ। ਉਹਨਾਂ ਨੇ ਕਿਹਾ ਕਿ ਰਾਫੇਲ ਡੀਲ ਦੇ ਮੁੱਦੇ ਤੇ ਨਰਿੰਦਰ ਮੋਦੀ ਲਗਾਤਾਰ ਭੱਜ ਰਹੇ ਨੇ ਅਤੇ ਉਹਨਾਂ ਦੇ ਸਵਾਲਾਂ ਦਾ ਜਵਾਬ ਨਹੀਂ ਦੇ ਰਹੇ।
राजस्थान की जनता, छत्तीसगढ़ की जनता, मध्य प्रदेश की जनता ने नरेंद्र मोदी जी को मैसेज दिया है कि नरेंद्र मोदी जी, आपको पूरे हिंदुस्तान के किसान का कर्जा माफ करना ही पड़ेगा और कांग्रेस पार्टी आपको छोड़ने वाली नहीं है। हम आपको सोने नहीं देंगे, आपको रात भर जगा के रखेंगे जब तक आपने हिंदुस्तान के किसान का कर्जा माफ नहीं किया। छप्पन इंच की छाती वाले प्रधानमंत्री लोकसभा में एक मिनट के लिए नहीं आ पाया। ढाई घंटे राजस्थान के युवाओं, ढाई घंटे निर्मला सीतारमन जी ने भाषण दिया, भाषण की धज्जियां उड़ा दी हमने, हमारे सवाल के जवाब नहीं दे पाए, मगर लोकसभा में नरेंद्र मोदी जी एक मिनट के लिए अपना चेहरा नहीं दिखा पाए।
लोकसभा में राफेल की चर्चा हो रही है, नरेंद्र मोदी जी Punjab भाग गए, Punjab की यूनिवर्सिटी में भाग के भाषण देते हैं, मगर जनता की अदालत में नरेंद्र मोदी जी ने एक मिनट लोकसभा में कदम नहीं रखा।
ਉਧਰ ਹਰਿਆਣਾ ਸਰਕਾਰ ਨੇ ਐਲਾਨ ਕੀਤਾ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪੰਜਾਹਵੇਂ Parkash ਪੁਰਬ ਨੂੰ ਪੂਰੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਇਆ ਜਾਵੇਗਾ। ਇਸ ਤੇ ਹਰਿਆਣਾ ਸਰਕਾਰ ਨੇ ਵੱਖੋ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਲਾਈਟ ਅਤੇ ਸਾਊਂਡ ਸ਼ੋਅ ਕਰਨ ਦਾ ਫੈਸਲਾ ਕੀਤਾ ਹੈ। ਇਸ ਮੁੱਦੇ ਤੇ ਬਣੀ ਇੱਕ ਕਾਰਜ ਸਮਿਤੀ ਦੀ ਸਮੀਖਿਆ ਮੀਟਿੰਗ ਚੰਡੀਗੜ੍ਹ ਦੇ ਵਿੱਚ ਕੀਤੀ ਗਈ। ਮੀਟਿੰਗ ਵਿੱਚ ਇਹ ਦੱਸਿਆ ਗਿਆ ਕਿ ਇਸ ਮੀਟਿੰਗ ਦੇ ਰਾਹੀਂ ਇਹ ਤੈਅ ਕੀਤਾ ਗਿਆ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਨੂੰ ਵੱਡੇ ਪੱਧਰ ਤੇ ਪ੍ਰਸਾਰਿਤ ਕੀਤਾ ਜਾਵੇਗਾ। Punjab ਵਿੱਚ ਸਿੱਖਿਆ ਨੂੰ ਲੈ ਕੇ ਸਿਆਸੀ ਆਗੂਆਂ ਦੁਆਰਾ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ, ਪਰ ਬਟਾਲਾ ਦੇ ਫੌਜਪੁਰ ਇਲਾਕੇ ਵਿੱਚ ਪ੍ਰਾਇਮਰੀ ਸਕੂਲ ਦੇ ਬੁਰੇ ਹਾਲ ਤੋਂ ਸਿਆਸੀ ਆਗੂਆਂ ਦੇ ਦਾਅਵਿਆਂ ਦੀ ਪੋਲ ਖੁੱਲ੍ਹ ਜਾਂਦੀ ਹੈ। ਸਕੂਲ ਦੇ ਵਿੱਚ ਬਣੀ ਇਮਾਰਤ ਖੰਡਰ ਦੀ ਹਾਲਤ ਵਿੱਚ ਹੋ ਗਈ ਹੈ, ਜਿਸ ਕਾਰਨ ਕਿਸੇ ਵੀ ਵੇਲੇ ਕੋਈ ਵੀ ਦੁਰਘਟਨਾ ਘਟ ਸਕਦੀ ਹੈ। ਕੀ ਕਹਿਣਾ ਹੈ ਇਸ ਮਾਮਲੇ ਦੇ ਵਿੱਚ ਸਕੂਲ ਦੇ ਅਧਿਆਪਕ ਅਤੇ ਵਿਦਿਆਰਥੀਆਂ ਦਾ, ਆਓ ਦੇਖਦੇ ਹਾਂ।
ਫੈਜ਼ਪੁਰ 'ਚ ਇੱਕ ਪ੍ਰਾਇਮਰੀ ਸਕੂਲ ਹੈ, ਜਿਸ ਦੀ ਬਿਲਡਿੰਗ ਦੀ ਹਾਲਤ ਬਹੁਤ ਜ਼ਿਆਦਾ ਖਸਤਾ ਹੈ ਔਰ ਇਹ ਠੰਡ ਦੇ ਹੋਣ ਦੇ ਬਾਵਜੂਦ ਬੱਚਿਆਂ ਨੂੰ ਬਾਹਰ ਬੈਠਣਾ ਪੈਂਦਾ ਹੈ ਤੇ ਸਕੂਲ ਦੀ ਜਿਹੜੀ ਇਮਾਰਤ ਹੈ, ਉਹ ਕਦੀ ਵੀ ਹਾਦਸਾ ਗ੍ਰਸਤ ਹੋ ਸਕਦੀ ਹੈ, ਜਿਹਦੇ ਨਾਲ ਕੋਈ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ। ਸੋ ਮੈਂ ਇਹੀ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਇਹ ਬੱਚਿਆਂ ਦੇ ਭਵਿੱਖ ਨੂੰ ਵੇਖਦੇ ਹੋਏ ਇਹ ਸਕੂਲ ਦੀ ਜਿਹੜੀ ਬਿਲਡਿੰਗ ਹੈ, ਇਹਨੂੰ ਅ, ਨਵੇਂ ਸਿਰਿਓਂ ਤਿਆਰ ਕਰਵਾਇਆ ਜਾਵੇ ਤੇ ਜਿਹੜੇ ਬੱਚੇ ਆ ਵਿਚਾਰੇ ਠੰਡ 'ਚ ਬਾਹਰ ਬੈਠ ਕੇ ਪੜ੍ਹਦੇ ਆ, ਉਹ ਆਪਣੇ ਸਕੂਲ ਦੇ ਕਮਰਿਆਂ 'ਚ ਬਹਿ ਕੇ ਪੜ੍ਹ ਸਕਣ।
ਮੇਰੇ ਸਕੂਲ ਦਾ ਨਾਮ ਸਰਕਾਰੀ ਪ੍ਰਾਇਮਰੀ ਸਕੂਲ ਫੈਜ਼ਪੁਰ ਹੈ। ਸਾਡੇ ਸਾਡੇ ਸਕੂਲ ਵਿੱਚ ਕਮਰੇ ਬਸ ਟੁੱਟੇ ਹੋਏ ਹਨ, ਇਸ ਕਰਕੇ ਸਾਨੂੰ ਬਾਹਰ ਬੈਠਣਾ ਪੜਦਾ ਹੈ।
ਸਰ, ਇਹ ਸਰਕਾਰੀ ਪ੍ਰਾਇਮਰੀ ਸਕੂਲ ਫੈਜ਼ਪੁਰ ਹੈਗਾ, ਫੈਜ਼ਪੁਰ ਮੁਹੱਲੇ 'ਚ ਸਥਿਤ ਹੈ ਅਤੇ ਇਹਦੇ ਵਿੱਚ ਦੋ ਕਮਰੇ ਹੈਗੇ ਆ। ਦੋ ਕਮਰੇ ਐਕਸਟਰਾ ਨੇ ਜਿਹੜੇ ਮਤਲਬ ਥੋੜ੍ਹੇ ਸਾਨੂੰ ਖਰਾਬ ਜਿਹੇ ਲੱਗਦੇ ਨੇ, ਉਸ ਤਰ੍ਹਾਂ ਸਰਕਾਰ ਵੱਲੋਂ ਤਾਂ ਪਤਾ ਨਹੀਂ ਕਿਸ ਤਰ੍ਹਾਂ ਦੇ ਨੇ। ਅਤੇ ਮੇਰੇ ਹਿਸਾਬ ਨਾਲ ਸਾਡੇ ਕੋਲ ਪਹਿਲੀ ਤੋਂ ਪੰਜਵੀਂ ਤੱਕ ਜਿਹੜੇ ਆ ਛਿਆਲੀ ਬੱਚੇ ਨੇ, ਸਤਾਰਾਂ ਪ੍ਰੀ ਪ੍ਰਾਇਮਰੀ ਦੇ ਬੱਚੇ ਨੇ ਅਤੇ ਕਮਰੇ ਥੋੜ੍ਹੇ ਸਾਈਜ਼ ਜਿਹੜੇ ਸਾਡੇ ਕੋਲ ਹੈਗੇ ਆ ਬੈਠਣ ਯੋਗ, ਉਹਨਾਂ ਦਾ ਸਾਈਜ਼ ਥੋੜ੍ਹਾ ਘੱਟ ਹੈਗਾ ਅਤੇ ਬੱਚੇ ਐਡਜਸਟ ਕਰਨੇ ਥੋੜ੍ਹੇ ਔਖੇ ਆ।
ਬਰਨਾਲਾ ਦੇ ਵਿੱਚ ਟਰਾਈਡੈਂਟ ਗਰੁੱਪ ਵੱਲੋਂ ਇੱਕ ਫ੍ਰੀ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਗਿਆ। ਵੱਡੇ ਪੱਧਰ ਤੇ ਲੋਕਾਂ ਨੇ ਮੈਡੀਕਲ ਕੈਂਪ ਵਿੱਚ ਪਹੁੰਚ ਕੇ ਆਪਣਾ ਚੈੱਕਅਪ ਫ੍ਰੀ ਦੇ ਵਿੱਚ ਕਰਵਾਇਆ। ਇਸ ਮੌਕੇ ਬੱਤੀ ਅਲੱਗ-ਅਲੱਗ ਡਾਕਟਰਾਂ ਦੁਆਰਾ ਲੋਕਾਂ ਦਾ ਮੈਡੀਕਲ ਚੈੱਕਅਪ ਕੀਤਾ ਗਿਆ। ਬਰਨਾਲਾ ਦੇ ਡੀਸੀ ਨੇ ਖਾਸ ਤੌਰ ਤੇ ਇੱਥੇ ਪਹੁੰਚ ਕੇ ਲੋਕਾਂ ਦਾ ਹਾਲ ਚਾਲ ਜਾਣਿਆ।
ये टीम है आ, कुछ पैंतीस डॉक्टर्स और पैंतालीस स्टाफ सी एम सी से आए हैं, क्रिश्चियन मेडिकल कॉलेज लुधियाना से आए हैं और इस टीम में स्पेशलिस्ट हैं, मेडिसिन के स्पेशलिस्ट हैं, कार्डियोलॉजी के स्पेशल दिल की बीमारियों के लिए, नसों की बीमारियों के लिए न्यूरोलॉजिस्ट आए हैं, हड्डियों की बीमारी के लिए ऑर्थोपेडिशियन आए हैं, बच्चों के डॉक्टर हैं, बच्चों के सर्जन भी आए हैं, जनरल सर्जन्स भी आए हैं, लेडीज़ डॉक्टर्स के लिए सीनियर डॉक्टर्स आए हैं, कैंसर पहली बार कैंसर स्क्रीनिंग के लिए कैंसर स्पेशलिस्ट आए हैं। आ, उनके जो बीमारियां, उनके जो प्रॉब्लम्स हैं, वहाँ पर ही छुपा रहेगा, तो इसलिए ये ट्राइडेंट ग्रुप ने कैंप ऑर्गेनाइज किए हैं और सी एम सी के डॉक्टर्स खुश हैं यहाँ आने के लिए। ताकि
सर, इसमें जो लोग।
ਬਹੁਤ ਅੱਛਾ ਉਪਰਾਲਾ ਹੈ ਤੇ ਜਿਸ ਤਰ੍ਹਾਂ ਦੱਸਿਆ ਕਿ ਵੀ ਪਿਛਲੀ ਵਾਰੀ ਵੀ ਪੰਜਾਹ ਸੱਠ ਹਜ਼ਾਰ ਪੇਸ਼ੈਂਟ ਇੱਥੇ ਆਏ ਸੀਗੇ ਮੈਡੀਸਿਨ ਲਈ। ਇਸ ਵਾਰ ਵੀ ਜਿੰਨੇ ਵੀ ਸਾਡੇ ਜ਼ਿਲ੍ਹੇ ਦੇ ਅ, ਕੋਈ ਵੀ ਪੇਸ਼ੈਂਟ ਹੈਗੇ, ਸਾਰੇ ਦਾ ਅੱਛਾ ਬੈਨੀਫਿਟ ਉਠਾਉਣਗੇ। ਬੜੀ ਅੱਛੀ ਗੱਲ ਹੈ। ਬੜੇ ਐਕਸਪਰਟ ਡਾਕਟਰਸ ਆਏ ਆ ਸਾਰੇ, ਪੂਰੀ ਟੀਮ ਇਹਨਾਂ ਦੀ ਆਈ ਹੈਗੀ ਹੈ and they are staying for a longer time also.
ਪੂਰੇ Punjab ਦੇ ਵਿੱਚ ਲਗਾਤਾਰ ਹੜਤਾਲਾਂ ਦਾ ਦੌਰ ਜਾਰੀ ਹੈ। ਕਿਸਾਨਾਂ ਦੀ ਹੜਤਾਲ ਦੇ ਨਾਲ-ਨਾਲ ਟ੍ਰੇਡ ਯੂਨੀਅਨਾਂ ਨੇ ਵੀ ਮਾਨਸਾ ਦੇ ਵਿੱਚ ਹੜਤਾਲ ਕੀਤੀ ਹੋਈ ਹੈ। ਟ੍ਰੇਡ ਯੂਨੀਅਨ ਦੇ ਪ੍ਰਦਰਸ਼ਨਕਾਰੀਆਂ ਨੇ ਰੇਲਵੇ ਫਾਟਕ ਅਤੇ ਸੜਕਾਂ ਦੇ ਉੱਪਰ ਜਾਮ ਲਗਾ ਕੇ ਪ੍ਰਦਰਸ਼ਨ ਕੀਤਾ।
ਜਿਹੜਾ ਸਾਡਾ ਧਰਨਾ ਹੈ, ਅਸੀਂ ਕੱਲ੍ਹ ਵੀ ਹੜਤਾਲ ਕੀਤੀ ਹੈ, ਸੜਕਾਂ ਤੇ ਉਤਰੇ ਹੈ, ਜਾਮ ਲਾਇਆ ਦੁੱਖ ਨਿਵਾਰਨ।
ਜੀ।
ਅਸੀਂ ਨਹਿਰੂ ਪਾਰਕ ਤੋਂ ਲੈ ਕੇ ਦੁੱਖ ਨਿਵਾਰਨ ਤੱਕ। ਅੱਜ ਫਿਰ ਦੂਜੇ ਦਿਨ ਵੀ ਸਾਡੀ ਹੜਤਾਲ ਹੈ ਜਿਹੜੀ ਜਾਰੀ ਹੈ। ਇਸ ਹੜਤਾਲ ਦਾ ਸਾਡਾ ਕਾਰਨ ਇਹ ਹੈ ਕਿ ਜਿਹੜੀ ਆਂਗਣਵਾੜੀ ਵਰਕਰਾਂ ਨੇ, ਨਾ ਤਾਂ ਉਹਨਾਂ ਨੂੰ ਪੇ ਮਿਲ ਰਹੀ ਹੈ, ਜੇ ਮਿਲਦੀ ਹੈ ਤਾਂ ਕਦੇ ਤਿੰਨ ਹਜ਼ਾਰ ਦਿੰਦੇ ਹਾਂ, ਕਦੇ ਪੱਚੀ ਸੌ ਰੁਪਈਆ ਦਿੰਦੇ ਹਾਂ। ਸਾਨੂੰ ਪ੍ਰੋਪਰ ਪੇ ਨਹੀਂ ਮਿਲ ਰਹੀ, ਨਾ ਸਾਡੇ ਜਿਹੜੇ ਸੈਂਟਰ ਹੈ ਉਹਨਾਂ ਦਾ ਕਿਰਾਇਆ ਪੂਰਾ ਮਿਲ ਰਿਹਾ ਹੈ ਤੇ ਨਾ ਹੀ ਸਾਡੇ ਆਂਗਣਵਾੜੀ ਜਿਹੜੇ ਸੈਂਟਰਾਂ 'ਚ ਰਾਸ਼ਨ ਟਾਈਮ ਨਾਲ ਆ ਰਿਹਾ।
ਐਮ ਐਚ ਨਹੀਂ ਦਿਖ ਰਿਹਾ। ਕੋਈ ਨਹੀਂ, ਚੱਲੀ ਜਾਂਦੇ ਜਿਹੜਾ ਦਿਖਦਾ।
ਕਦੇ ਸਾਲ 'ਚ ਤਿੰਨ ਵਾਰੀ ਆ ਗਿਆ, ਕਦੇ ਦੋ ਵਾਰੀ ਆ ਗਿਆ। ਲੋਕਾਂ ਤੋਂ ਅਸੀਂ ਬਹੁਤ ਪਰੇਸ਼ਾਨ ਹੋਏ ਪਏ ਹਾਂ। ਮੋਦੀ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀ ਵੀ ਤੁਹਾਨੂੰ ਸਕੇਲ ਦਿੱਤਾ ਜਾਊਗਾ, ਲੇਕਿਨ ਸਾਨੂੰ ਉਹ ਸਕੇਲ ਵੀ ਨਹੀਂ ਦਿੱਤਾ।
ਇਧਰੋਂ ਖੜ ਕੇ ਨਹੀਂ ਦਿਖ ਰਿਹਾ। ਆ ਰਿਹਾ ਬਣਾ, ਆ ਰਿਹਾ।
ਪੰਦਰਾਂ ਸੌ ਰੁਪਈਆ ਦੋ ਅਕਤੂਬਰ ਤੋਂ ਇਹਨਾਂ ਨੇ ਲਾਗੂ ਕੀਤਾ ਸੀ, ਲੇਕਿਨ ਉਹ ਵੀ ਹੁਣ ਤੱਕ ਨਹੀਂ ਮਿਲਿਆ ਹੈਗਾ।
ਇਹਦਾ ਦੇ ਆਈ ਲੈ ਬਸ ਆਣ ਦੇ।
ਜਿਹੜਾ Punjab ਸਰਕਾਰ ਨੇ ਹਜ਼ਾਰ ਰੁਪਇਆ ਸਾਨੂੰ ਕਿਹਾ ਤੇ ਹਜੇ ਉਹਦੇ ਵੀ ਬਾਰੇ 'ਚ ਕੁਛ ਨਹੀਂ ਪਤਾ ਲੱਗਿਆ, ਨਾ ਕੋਈ ਬਜਟ ਆਇਆ। ਜਿਹੜਾ ਬਕਾਇਆ ਸਾਡਾ ਤਾਂ ਨਾ ਤਾਂ ਉਹ ਵੀ ਨਹੀਂ ਮਿਲਿਆ, ਨਾ ਪੂਰੀ ਪੇ ਮਿਲ ਰਹੀ ਹੈ ਸਾਡੇ। ਅਸੀਂ ਸਰਕਾਰ ਦੇ ਖਿਲਾਫ ਬਹੁਤ ਧਰਨੇ ਵੀ ਲਾ ਰਹੇ ਹਾਂ, ਜੇ ਲੋੜ ਪਈ ਤਾਂ ਹੋਰ ਵੀ ਲਾਵਾਂਗੇ, ਜਦੋਂ ਤੱਕ ਸਾਨੂੰ ਸਕੇਲ ਨਹੀਂ ਮਿਲੂਗਾ। ਅੱਜ ਕੱਲ੍ਹ ਦੇਖੋ, ਹਰ ਚੀਜ਼ ਦੀ ਕੀਮਤ ਵੱਧ ਰਹੀ ਹੈ। ਅਸੀਂ ਆਪਣੀ ਪੂਰੀ ਪੇ ਵੀ ਨਹੀਂ ਪਾ ਰਹੇ ਹੈਗੇ ਤੇ ਅਸੀਂ ਆਪਣੇ ਘਰਾਂ ਦੇ ਖਰਚੇ ਕਿਵੇਂ ਚਲਾਈਏ? ਅਸੀਂ ਸਰਕਾਰ ਦੇ ਖਿਲਾਫ ਐਵੇਂ ਹੀ ਨਾਅਰੇ ਲਾਵਾਂਗੇ ਜਦੋਂ ਤੱਕ ਸਾਨੂੰ ਸਕੇਲ ਨਹੀਂ ਮਿਲਦਾ ਜਾਂ ਸਾਨੂੰ ਪੈਨਸ਼ਨ ਨਹੀਂ ਦਿੱਤੀ ਜਾਂਦੀ ਹੈਗੀ।
ਅੱਜ ਅਸੀਂ ਇਕੱਠੇ ਹੋਏ ਹਾਂ ਇੱਥੇ ਪੀਓ, ਆਪਣੇ ਡਿਸਟ੍ਰਿਕਟ ਪੀਓ ਦੇ ਅ, ਧਰਨਾ ਪ੍ਰਦਰਸ਼ਨ ਉਹਨਾਂ ਦੇ ਅੱਗੇ ਕਰਨ ਲੱਗੇ ਹਾਂ। ਕੱਲ ਅਸੀਂ ਸ- ਮਤਲਬ ਪੂਰੇ ਡਿਸਟ੍ਰਿਕਟ ਨੇ ਕੀਤਾ ਸੀ, ਅੱਜ ਅਸੀਂ ਸਿਰਫ ਇੱਕ ਬਲਾਕ ਪਟਿਆਲਾ ਅਰਬਨ ਅਤੇ ਰੂਰਲ ਹੈ, ਅਸੀਂ ਮਿਲ ਕੇ ਅੱਜ ਇਹਨਾਂ ਦੇ ਅੱਗੇ ਧ- ਧਰਨਾ ਪ੍ਰਦਰਸ਼ਨ ਕਰਦੇ ਹਾਂ। ਅਸੀਂ ਜਿਹੜਾ ਅੱਜ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ, ਇਹ ਸਾਡਾ ਕੇਂਦਰ ਸਰਕਾਰ ਦੇ ਖਿਲਾਫ ਹੈ ਤੇ ਕੇਂਦਰ ਸਰਕਾਰ ਨੇ ਦਿਨ ਬ ਦਿਨ ਮਹਿੰਗਾਈ ਬਹੁਤ ਵਧਾ ਦਿੱਤੀ।
ਜੀ।
ਇਹਨਾਂ ਨੇ ਆਪਣੇ ਕੀਤੇ ਹੋਏ ਵਾਅਦੇ ਜਿਹੜੇ ਹੈ ਪੂਰੇ ਨਹੀਂ ਕੀਤੇ। ਜਦੋਂ ਇਹਨਾਂ ਦੀ ਸਰਕਾਰ ਸ਼ੁਰੂ ਸ਼ੁਰੂ ਚ ਆਈ ਹੈ, ਇਹਨਾਂ ਨੇ ਗਰੀਬਾਂ ਲਈ ਬੜੀਆਂ ਸਕੀਮਾਂ ਬਣਾਈਆਂ, ਲੇਕਿਨ ਉਹ ਸਕੀਮਾਂ ਇਹਨਾਂ ਦੀਆਂ ਕਾਮਯਾਬ ਨਹੀਂ ਹੋਈਆਂ। ਅੱਜ ਵੀ ਇਹ ਮਤਲਬ ਇਹਨਾਂ ਦੇ ਪੂਰੇ ਪੰਜ ਸਾਲ ਪੂਰੇ ਹੋਣ ਤੇ ਵੀ ਇਹਨਾਂ ਨੇ ਕੋਈ ਵੀ ਵਾਅਦਾ ਸਾਡੇ ਨਾਲ ਪੂਰਾ ਨਹੀਂ ਕੀਤਾ।
ਕਿਸਾਨਾਂ, ਟ੍ਰੇਡ ਯੂਨੀਅਨਾਂ ਅਤੇ ਅਧਿਆਪਕਾਂ ਦੇ ਨਾਲ-ਨਾਲ ਆਂਗਣਵਾੜੀ ਵਰਕਰਾਂ ਨੇ ਵੀ ਪਟਿਆਲਾ ਦੇ ਵਿੱਚ ਵੱਡੇ ਪੱਧਰ ਤੇ ਧਰਨੇ ਪ੍ਰਦਰਸ਼ਨ ਦਾ ਆਯੋਜਨ ਕੀਤਾ। ਇਸ ਮੌਕੇ ਆਂਗਣਵਾੜੀ ਵਰਕਰਾਂ ਨੇ ਆਪਣੀਆਂ ਤਨਖਾਹਾਂ ਵਧਾਉਣ ਦੀ ਮੰਗ ਦੇ ਨਾਲ-ਨਾਲ ਬੱਚਿਆਂ ਦੇ ਲਈ ਸਹੀ ਤਰ੍ਹਾਂ ਦੇ ਨਾਲ ਖਾਣੇ ਅਤੇ ਬੈਠਣ ਦੀ ਜਗ੍ਹਾ ਦਾ ਪ੍ਰਬੰਧ ਕਰਨ ਦੀਆਂ ਮੰਗਾਂ ਰੱਖੀਆਂ। ਕੀ ਕਹਿਣਾ ਹੈ ਆਂਗਣਵਾੜੀ ਪ੍ਰਦਰਸ਼ਨਕਾਰੀਆਂ ਦਾ, ਆਓ ਦੇਖਦੇ ਹਾਂ।
ਦੇਸ਼ ਦੀਆਂ ਪ੍ਰਮੁੱਖ ਟ੍ਰੇਡ ਯੂਨੀਅਨਾਂ ਤੇ ਮੁਲਾਜ਼ਮ ਫੈਡਰੇਸ਼ਨਾਂ ਦੇ ਸੱਦੇ ਤਹਿਤ ਅੱਠ ਨੌਂ ਜਨਵਰੀ ਦੀ ਜਿਹੜਾ ਦੇਸ਼ ਦੇ ਵਿੱਚ ਮੋਦੀ ਸਰਕਾਰ ਦੀਆਂ ਲੋਕ ਮਾਰੂ, ਰਾਸ਼ਟਰ ਵਿਰੋਧੀ ਤੇ ਮਜ਼ਦੂਰ ਮਾਰੂ ਨੀਤੀਆਂ ਦੇ ਖਿਲਾਫ ਹੜਤਾਲ ਦਾ ਸੱਦਾ ਦਿੱਤਾ ਹੈ। ਅੱਜ ਅਸੀਂ ਮਾਨਸਾ ਦੇ ਵਿੱਚ All India Centre Council of Trade Union ਏਕਟੂ, ਲਾਲ ਝੰਡਾ ਭੱਠਾ ਮਜ਼ਦੂਰ ਯੂਨੀਅਨ ਵੱਲੋਂ ਇੱਥੇ ਰੇਲਵੇ ਲਾਈਨ ਜਾਮ ਕੀਤੀ ਹੋਈ ਹੈ। ਅਸੀਂ ਮੋਦੀ ਸਰਕਾਰ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ, ਕਿਉਂਕਿ ਮੋਦੀ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਨੇ, ਪਹਿਲਾਂ ਚਾਰ ਸਟੇਟ ਸਟੇਟਾਂ 'ਚੋਂ ਮੋਦੀ ਸਰਕਾਰ ਦਾ ਬਿਸਤਰਾ ਗੋਲ ਹੋ ਚੁੱਕਿਆ ਹੈ। ਜੇਕਰ ਮੋਦੀ ਦੀਆਂ ਨੀਤੀਆਂ ਇਹੋ ਜਿਹੀਆਂ ਰਹੀਆਂ, ਮੋਦੀ ਨੇ ਇਹ ਨੀਤੀਆਂ ਨਾ ਬਦਲੀਆਂ, ਤਾਂ ਦੋ ਹਜ਼ਾਰ ਉੱਨੀ ਦੇ ਵਿੱਚ ਮੋਦੀ ਦਾ ਪੂਰੀ ਤਰ੍ਹਾਂ ਇੱਥੋਂ ਦੇ ਦੇਸ਼ ਦੇ ਲੋਕ, ਮਿਹਨਤਕਸ਼ ਲੋਕ ਬਿਸਤਰਾ ਗੋਲ ਕਰਨਗੇ।
ਅੱਠ ਤੇ ਨੌਂ ਜਨਵਰੀ ਦੀ ਜਿਹੜੀ ਸਾਡੀ ਸਟ੍ਰਾਈਕ ਕੀਤੀ ਗਈ ਹੈਗੀ, ਇਹ ਟ੍ਰੇਡ ਯੂਨੀਅਨ ਵੱਲੋਂ ਜਿਹੜਾ ਸੱਦਾ ਦਿੱਤਾ ਗਿਆ ਹੋਇਆ ਸੀ, ਉਸ ਤੇ ਇੱਕ ਮੰਚ ਤੇ ਅਸੀਂ ਇਕੱਠੇ ਹੋਏ ਹੈਗੇ। ਤੇ ਅੱਜ ਸਾਡੀ ਜਿਹੜੀਆਂ ਮੁੱਖ ਮੰਗਾਂ ਨੇ ਕਿ ਘੱਟੋ ਘੱਟ ਜਿਹੜੇ ਸਾਡੇ ਮਜ਼ਦੂਰ ਆ, ਕਿਸਾਨ ਵਰਗ ਹੈਗਾ, ਮੁਲਾਜ਼ਮ ਆ, ਸਾਰਿਆਂ ਦੀਆਂ ਮੰਗਾਂ ਮੰਗੀਆਂ ਜਾਣ ਅਤੇ ਘੱਟੋ ਘੱਟ ਜਿਹੜੇ ਮਜ਼ਦੂਰ ਆ ਉਹਨਾਂ ਨੂੰ ਉਜਰਤਾ ਦੇ ਘੇਰੇ ਦੇ ਵਿੱਚ ਲਿਆ ਕੇ ਅਠਾਰਾਂ ਹਜ਼ਾਰ ਰੁਪਇਆ ਤਨਖਾਹ ਕੀਤੀ ਜਾਵੇ ਅਤੇ ਜਿਹੜੀਆਂ ਮੋਦੀ ਸਰਕਾਰ ਦੀਆਂ ਜਿਹੜੀਆਂ ਮਾਰੂ ਨੀਤੀਆਂ ਨੇ, ਇਹਨਾਂ ਦੇ ਖਿਲਾਫ ਜਿਹੜੀ ਸਾਡੀ ਅੱਜ ਸਟ੍ਰਾਈਕ ਕੀਤੀ ਗਈ ਆ ਕਿ ਜਿਹੜੀ ਮਹਿੰਗਾਈ ਹੈ ਇਹ ਦਿਨੋਂ ਦਿਨ ਵਧੀ ਜਾ ਰਹੀ ਹੈਗੀ, ਬੇਰੁਜ਼ਗਾਰੀ ਵਧੀ ਜਾ ਰਹੀ ਹੈ, ਕਿਉਂਕਿ ਜਿਹੜੇ ਮੋਦੀ ਸਰਕਾਰ ਸੀ ਇਹਨੇ ਬਹੁਤ ਸਾਡੇ ਨਾਲ ਵਾਅਦੇ ਕੀਤੇ ਸੀਗੇ ਕਿ ਮੈਂ ਜਦੋਂ ਮੇਰੀ ਸਰਕਾਰ ਸੱਤਾ ਦੇ ਵਿੱਚ ਆਈ ਤਾਂ ਮੈਂ ਮਹਿੰਗਾਈ ਦੇ ਉੱਤੇ ਠੱਲ ਪਾਊਂਗਾ ਤੇ ਘਰ ਘਰ ਨੌਕਰੀ ਦੇਵਾਂਗੇ, ਪਰ ਅੱਜ ਸਾਢੇ ਚਾਰ ਸਾਲ ਦੀ ਕਾਰਜਕਾਰੀ ਦੇ ਵਿੱਚ ਸਾਡੀ ਜਿਹੜੀ ਮਹਿੰਗਾਈ ਆ ਉਹ ਦਿਨੋਂ ਦਿਨ ਵੱਧ ਰਹੀ ਆ ਤੇ ਬੇਰੁਜ਼ਗਾਰੀ ਵੱਧ ਰਹੀ ਹੈਗੀ ਤੇ ਜਿਹੜੇ ਰੁਜ਼ਗਾਰ ਸੀ ਉਹਨਾਂ ਨੂੰ ਬੇਰੁਜ਼ਗਾਰ ਕੀਤਾ ਜਾ ਰਿਹਾ ਹੈਗਾ ਤੇ ਇਹਨਾਂ ਮੰਗਾਂ ਨੂੰ ਲੈ ਕੇ ਅੱਜ ਅਸੀਂ ਇੱਥੇ ਧਰਨਾ ਦਿੱਤਾ ਹੋਇਆ ਹੈਗਾ।
ਜਾਣ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਇੱਕ ਵਾਰ ਫਿਰ ਤੋਂ ਹੁਣ ਤੱਕ ਦੀਆਂ ਸੁਰਖੀਆਂ ਤੇ। Khaira ਨੇ ਬਣਾਈ ਪਾਰਟੀ, Punjab ਦੀ ਸਿਆਸਤ ਗਰਮਾਈ। Punjab ਵਿੱਚ ਬਣਿਆ ਤ੍ਰਿਕੋਣੇ ਮੁਕਾਬਲੇ ਦਾ ਮਾਹੌਲ। ਲੁਧਿਆਣਾ, ਬਠਿੰਡਾ, ਸੰਗਰੂਰ, ਫਰੀਦਕੋਟ ਤੇ ਫਤਿਹਗੜ੍ਹ ਸਾਹਿਬ ਵਿੱਚ Khaira ਦੇ ਸਕਦੇ ਨੇ ਕਰੜੀ ਟੱਕਰ। ਲੋਕ ਸਭਾ ਚੋਣਾਂ ਦੇ ਲਈ ਬੇਅਦਬੀ ਤੇ Punjab ਦੇ ਮੁੱਦਿਆਂ ਤੇ ਹੋ ਸਕਦੀ ਹੈ ਗੰਭੀਰ ਸਿਆਸਤ। ਰਾਜਨੀਤਿਕ ਮਾਹਰ ਤੇ ਸੀਨੀਅਰ ਪੱਤਰਕਾਰ ਮੰਨ ਰਹੇ ਨੇ Khaira ਨੂੰ ਲੋਕ ਸਭਾ ਚੋਣਾਂ ਲਈ ਵੱਡੀ ਉਮੀਦ ਤੇ ਬਠਿੰਡਾ ਤੋਂ Khaira ਲੜ ਸਕਦੇ ਨੇ ਲੋਕ ਸਭਾ ਦੀਆਂ ਚੋਣਾਂ।
Sukhbir Badal ਨੇ ਇੱਕ ਵਾਰ ਫਿਰ Captain Amrinder Singh ਖਿਲਾਫ ਖੋਲ੍ਹਿਆ ਮੋਰਚਾ, ਕਿਹਾ Captain ਦੇ ਖਿਲਾਫ ਜਾਣਗੇ ਅਦਾਲਤ ਦੇ ਵਿੱਚ। Sukhbir Badal ਨੇ ਕਿਹਾ Captain ਕਰਨ ਸਾਫ਼ ਕਿ ਉਹ ਕਿਸ ਨਾਲ ਖੜੇ ਨੇ, ਗਾਂਧੀ ਪਰਿਵਾਰ ਨਾਲ ਜਾਂ Punjab ਦੇ ਲੋਕਾਂ ਨਾਲ। ਕਰਤਾਰਪੁਰ ਕੋਰੀਡੋਰ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਮਗੀ ਸਿਆਸਤ। ਵੱਖੋ ਵੱਖਰੇ ਆਗੂਆਂ ਦੇ ਬਿਆਨਾਂ ਤੋਂ ਬਾਅਦ ਕਰਤਾਰਪੁਰ ਕੋਰੀਡੋਰ ਤੇ ਸਿਆਸਤ ਨਾ ਕਰਨ ਦੀ ਹੋਈ ਅਪੀਲ। ਸਿਆਸੀ ਆਗੂਆਂ ਨੇ ਕੀਤੀ ਧਰਮ ਨੂੰ ਸਿਆਸਤ ਤੋਂ ਅਲੱਗ ਰੱਖਣ ਦੀ ਅਪੀਲ। ਤੇ ਰਾਹੁਲ ਗਾਂਧੀ ਨੇ ਇੱਕ ਵਾਰ ਫਿਰ ਤੋਂ ਮੋਦੀ ਸਰਕਾਰ ਨੂੰ ਲਿਆ ਕਰੜੇ ਹੱਥੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਲਗਾਏ ਰਾਫੇਲ ਮਾਮਲੇ ਦੇ ਵਿੱਚ ਚੁੱਪ ਰਹਿਣ ਦੇ ਆਰੋਪ। ਕਾਂਗਰਸ ਦਾ ਕੀਤਾ ਗੁਣਗਾਨ, ਕਿਹਾ ਤਿੰਨ ਰਾਜਾਂ ਵਿੱਚ ਕਿਸਾਨਾਂ ਦੇ ਕਰਜ਼ੇ ਕੀਤੇ ਮਾਫ। ਰਾਹੁਲ ਗਾਂਧੀ ਨੇ ਕੇਂਦਰ ਸਰਕਾਰ ਨੂੰ ਦਿੱਤੀ ਚੇਤਾਵਨੀ, ਕਿਹਾ ਸਰਕਾਰ ਨੂੰ ਕਰਨੇ ਪੈਣਗੇ ਸਾਰੇ ਕਿਸਾਨਾਂ ਦੇ ਕਰਜ਼ੇ ਮਾਫ। ਤੁਸੀਂ ਦੇਖ ਰਹੇ ਸੀ Punjab ਇਸ ਵੇਲੇ। ਇਹ ਸਨ ਹੁਣ ਤੱਕ ਦੀਆਂ ਖਬਰਾਂ। ਫਿਰ ਤੋਂ ਮੁਲਾਕਾਤ ਹੋਵੇਗੀ। ਧੰਨਵਾਦ।